ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਸਾਰੇ ਵਧੀਆ ਹੋਵੋਗੇ। ਤੇ ਆਪਣਾ ਟਰੈਕਟਰ ਦੀ ਤੁਹਾਨੂੰ ਪਤਾ ਵੀ ਪੰਪ ਦੀ ਥੋੜੀ ਜਿਹੀ ਮੋਡੀਫਿਕੇਸ਼ਨ ਕਰਾਈ ਸੀ ਤੋਂ ਪਹਿਲਾਂ ਵਾਲੀ ਵੀਡੀਓ 'ਚ, ਪਰ ਉਸ ਤੋਂ ਬਾਅਦ ਆਪਾਂ ਨੂੰ ਵਾਹ ਕੇ ਦੇਖਿਆ, ਚਲੋ ਵੀਡੀਓ ਆਪਣੇ ਤੋਂ ਨਹੀਂ ਪਾਈ ਗਈ, ਤੇ ਟਰੈਕਟਰ 'ਚ ਧੂਏ ਦੀ ਸ਼ਿਕਾਇਤ ਸੀਗੀ। ਫਿਰ ਆਪਾਂ ਦੁਬਾਰਾ ਮਿਸਤਰੀ ਜੀ ਨੂੰ ਫੋਨ ਲਾਇਆ ਆਪਣੇ ਜਿਨ੍ਹਾਂ ਤੋਂ ਪੰਪ ਕਰਵਾਇਆ ਸੀ, ਉਹ ਕਹਿੰਦੇ ਵੀ ਤੁਸੀਂ ਆਪਣੇ head ਚੈੱਕ ਕਰਵਾਓ। ਚਲੋ ਉਹ ਆਪਾਂ ਕੱਲ ਚੈੱਕ ਕਰਵਾਏ ਤੇ ਹੈੱਡਾਂ ਦੇ ਵਿੱਚ ਉਹਨਾਂ ਨੇ ਦੱਸਿਆ ਆਪਾਂ ਨੂੰ ਖਰਾਦ ਵਾਲੇ ਨੇ, ਕਹਿੰਦੇ ਵੀ ਫਰਕ ਹੈਗਾ ਵੀ ਆਪਣੇ ਜਿਹੜੇ ਵਾਲ ਆ ਉਹ ਡੂੰਘੇ ਹੋਏ ਹੋਏ ਆ। ਚਲੋ ਉਹ ਆਪਾਂ head ਹੁਣ ਫੜਾਇਆ ਖਰਾਦ ਵਾਲਿਆਂ ਕੋਲੇ, ਉਹ ਆਪਣਾ ਰਿਪੇਅਰ ਦਾ ਕੰਮ ਕਰ ਰਹੇ ਆ, ਅੱਜ ਮਿਲ ਜੂਗਾ ਆਪਾਂ ਨੂੰ। ਤੇ ਬਾਕੀ ਉਹ ਉਸ ਤੋਂ ਪਹਿਲਾਂ head ਦਾ ਪੰਪ, ਸੌਰੀ, ਆਪਣਾ head ਦਾ ਕੰਮ ਕਰਾਉਣ ਤੋਂ ਪਹਿਲਾਂ ਨਾ, ਜਿਵੇਂ ਆਪਾਂ ਕਹਿ ਦਈਏ ਵੀ ਮਿਸਤਰੀ ਜੀ ਨੂੰ ਆਪਾਂ ਬੁਲਾਇਆ ਸੀਗਾ ਤੇ ਉਹਨਾਂ ਨੇ ਪੰਪ ਦੀ ਉੱਥੇ ਖੇਤ ਦੇ ਵਿੱਚ ਸੈਟਿੰਗ ਸੁਟਿੰਗ ਜੀ ਕਰਕੇ ਦੇਖੀ, ਟਾਰਕ ਟੂਰਕ ਜਿਵੇਂ ਆਪਾਂ ਕਹਿ ਸਕਦੇ ਆ ਉੱਨੀ ਇੱਕੀ ਕਰਕੇ, ਤੇਲ ਤੂਲ ਵਧਾ ਘਟਾ ਕੇ, ਪਰ ਨਹੀਂ ਗੱਲ ਨਹੀਂ ਬਣੀ। ਉਹ ਫਿਰ ਮੈਂ ਸੋਚਿਆ ਚਲੋ ਹੁਣ ਆਪਾਂ ਮਤਲਬ ਟਰੈਕਟਰ ਅੱਜ ਤਾਂ ਆਪਾਂ ਨੂੰ ਸ਼ਾਮ ਤੱਕ ਹੀ ਮਿਲੂਗਾ, ਤੇ ਪੰਪ ਆਪਾਂ ਇੱਕ ਵਾਰੀ ਦੁਬਾਰਾ ਜਾ ਕੇ ਉੱਥੇ ਬਰਨਾਲੇ ਤੇ ਚੈੱਕ ਕਰਵਾ ਆਈਏ ਵੀ ਚਲੋ ਜਿਹੜੀ ਕੋਈ ਸੈਟਿੰਗ ਸੁਟਿੰਗ ਉਹਦੀ ਹਿੱਲੀ ਆ, ਦੁਬਾਰਾ ਮਸ਼ੀਨ ਦੇ ਉੱਪਰ ਬਣਾ ਕੇ ਤੇ ਉਹਦੀ ਸੈਟਿੰਗ ਕਰਵਾ ਦਈਏ। ਹੁਣ ਆਪਾਂ ਚੱਲੇ ਆਂ ਜੀ ਬਰਨਾਲੇ ਤੇ ਪੰਪ ਉੱਥੋਂ ਲੈ ਕੇ ਜਾਣਾ ਆਪਾਂ, ਕੋਟਕਪੂਰੇ ਤੋਂ ਖੋਲਿਆ ਪਿਆ ਆਪਣਾ, ਤੇ ਉਸ ਤੋਂ ਬਾਅਦ ਉਹਦੀ ਕਰਵਾ ਕੇ ਲਿਆਉਣੇ ਆ ਸੈਟਿੰਗ। ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਦੁਬਾਰੇ ਪਹੁੰਚ ਗਏ ਆਪਾਂ ਆਪਣੀ ਡੈਸਟੀਨੇਸ਼ਨ ਤੇ। ਹੁਣ ਇਹਨਾਂ ਤੋਂ ਦੁਬਾਰੇ ਗੱਡੀ ਕਰਨ ਲਾ ਦਈਏ ਅੰਦਰ। ਸਕੂਟਰੀ ਦੇ ਜਮਾਂ ਨਾਲ ਦੀ ਟੰਗੇ। ਚਲੋ ਇੱਥੇ ਬਾਹਰ ਤਾਂ ਫਿਰ ਧੁੱਪ ਆਈ ਨਹੀਂ ਪਤਾ, ਜਿੰਨਾ ਚਿਰ ਵੀ ਲੱਗੇ, ਕੋਈ ਅੱਧਾ ਘੰਟਾ ਵੀ ਚਾਹੇ ਲੱਗਿਆ ਆਪਾਂ ਨੂੰ, ਫੇਰ ਵੀ ਮਤਲਬ ਗੱਡੀ ਤੁਹਾਨੂੰ ਪਤਾ ਹੀ ਆ ਫਿਰ ਗਰਮ ਹੋ ਜਾਂਦੀ ਆ, ਦੁਬਾਰੇ ਔਖਾ ਬਹੁਤ ਆ, ਧੁੱਪ ਬਹੁਤ ਕਰੜੀ ਆ। ਤੇ ਚਲੋ ਉਤਰਦੇ ਆਂ ਤੇ ਫਿਰ ਆਪਾਂ ਦਿਖਾਉਣੇ ਆ ਇਹਨਾਂ ਨੂੰ ਪੰਪ। ਲਓ ਜੀ, ਕਰਵਾ ਲਿਆ ਆਪਾਂ ਪੰਪ। ਇਹਦੇ ਵਿੱਚ ਇੱਕ ਆਪਾਂ ਫਿਲਟਰਾਂ ਦਾ ਸੈੱਟ ਲੈ ਲਿਆ ਤੇ ਹੁਣ ਆਪਾਂ ਲੱਗੇ ਆ ਜੀ ਚੱਲਣ, ਤੇ ਬਾਬਾ ਮਿਹਰ ਕਰੇ ਤੇ ਆਪਣਾ ਕੰਮ ਰਾਸ ਆ ਜੇ। ਚਲੋ ਗੇੜਿਆਂ ਗੂੜਿਆਂ ਨੂੰ ਤਾਂ ਬੰਦਾ ਭੁੱਲ ਜਾਂਦਾ, ਜਿੰਨੇ ਵੀ ਲੱਗੇ ਆ ਦੋ ਤਿੰਨ, ਤੇ ਕੰਮ ਸਹੀ ਹੋ ਜੇ ਬਸ ਆਪਣਾ, ਇਹੀ ਅਰਦਾਸ ਹੈ ਦਾਤੇ ਮੂਹਰੇ। ਤੇ ਠੀਕ ਹੈ ਜੀ, ਟਰੈਕਟਰ ਕੋਲੇ ਜਾ ਕੇ ਮਿਲਦੇ ਆ ਫਿਰ ਆਪਾਂ, ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ ਮਿੱਤਰੋ, ਕੱਲ head ਵਾਲੇ ਨੇ ਥੋੜਾ ਕਰਤਾ ਲੇਟ ਆਪਾਂ ਨੂੰ, ਤੇ ਅੱਜ ਚਲੋ ਦੂਜੇ ਦਿਨ ਆਪਾਂ ਰੱਖ ਲਿਆ ਆਪਣਾ ਵਿੱਚ head ਹੁੱਡ ਦੇ ਸਾਰੇ ਵਿੱਚ ਹੀ ਆਪਣਾ ਪੰਪ ਪਿਆ ਤੇ ਆਪਾਂ ਚੱਲ ਪਏ ਆ ਜੀ। ਜਾ ਕੇ ਦੇਖਦੇ ਆ ਫਿਰ ਕਿੰਨਾ ਕੁ ਟਾਈਮ ਲੱਗਦਾ ਕਸਾ ਕਸਾਈ ਤੇ ਤੇ ਕਿਹੜੀ ਕਿਹੜੀ ਚੀਜ਼ ਦੀ ਹੋਰ ਲੋੜ ਆਪਾਂ ਨੂੰ, ਮਿਸਤਰੀ ਸਾਹਿਬ ਦੱਸਣਗੇ ਆਪਾਂ ਨੂੰ। ਤੇ ਬਣੇ ਰਹੋ ਜੀ ਵੀਡੀਓ ਦੇ ਨਾਲ। ਚਲੋ ਬਾਬਾ ਮਿਹਰ ਕਰੇ, ਇੱਕ ਤਾਂ ਸੀਜ਼ਨ ਦਾ ਟਾਈਮ ਹੈ ਤੇ ਉੱਤੇ ਚਲੋ ਵਿੱਚ ਆਹ ਕੰਮ ਜਾ ਆਪਦੀ ਆਪ ਤਾਂ ਚਲੋ ਨਹੀਂ ਹੋਇਆ ਤਾਂ ਥੋੜਾ ਜਿਹਾ ਵੈਸੇ ਮੈਨੂੰ ਲੱਗਿਆ ਵੀ ਆ ਟਰੈਕਟਰ ਧੂੰਆਂ ਮਾਰਦਾ ਵੀ ਬੁਰਾ ਲੱਗਦਾ। ਖਿਚਾਈ 'ਚ ਵੈਸੇ ਕੋਈ ਐਡੀ ਦਿੱਕਤ ਵਾਲੀ ਗੱਲ ਬਾਹਲੀ ਹੈ ਨਹੀਂ ਸੀ, ਵੈਸੇ ਥੋੜਾ ਬਹੁਤਾ ਫਰਕ ਤਾਂ ਚਲੋ ਪੈਂਦਾ ਹੀ ਆ। ਤੇ ਉਹ ਚਲੋ ਮੈਂ ਕਿਹਾ ਕਿਹੜਾ ਅਜੇ ਝੋਨਾ ਲਾਉਣਾ, ਚੱਲ ਕਰਵਾ ਕੇ ਦੇਖ ਲਈਏ। ਤੇ ਬਾਕੀ ਚਲੋ ਗਾਂਹ ਬਾਬਾ ਮਿਹਰ ਕਰੇ ਵੀ ਆਪਣਾ ਕੰਮ ਸਹੀ ਹੋ ਜੇ। ਬਣੇ ਰਹੋ ਵੀਡੀਓ ਦੇ ਨਾਲ ਤੇ ਦੇਖਦੇ ਹਾਂ ਫਿਰ ਅੱਗੇ ਅੱਗੇ ਕੀ ਹੁੰਦਾ। ਲਓ ਵੀ ਪਹੁੰਚ ਗਿਆ ਵਾ ਮਿਸਤਰੀ ਕੋਲ। ਤੇ ਇਹ ਆਪਣੇ ਮਿਸਤਰੀ ਜੀ ਦੇ ਭਾਣਜਾ ਇਹ, ਆਪਣਾ ਵੀ ਚਲੋ ਭਾਣਜਾ ਹੀ ਲੱਗਿਆ। ਤੇ ਕਰ ਰਹੇ ਆ ਧੋ ਧਵਾਈ head ਦੀ, ਤੇ ਉਸ ਤੋਂ ਬਾਅਦ ਚਲੋ ਕੱਸਦੇ ਆ ਆਪਣੇ। ਬੁਰਾ ਹਾਲ ਹੋਇਆ ਵਾ ਟਰੈਕਟਰ ਦਾ, ਮਿੱਟੀ ਮੁੱਟੀ ਪੈ, ਕਿਉਂਕਿ ਕੱਲ ਵੀ ਲਗਭਗ ਹਨੇਰੀ ਜਿਹੀ ਚੱਲੀ ਗਈ ਆ। ਬਾਕੀ ਚਲੋ ਹੁਣ ਤਾਂ ਇਹ ਸੀਜ਼ਨ ਸੀਜ਼ਨ ਮਿੱਟੀ ਜਿਹੀ ਚੱਲਣਾ ਤੁਹਾਨੂੰ ਪਤਾ, ਤੇ ਪਰ ਚੱਲਦੀ ਚੀਜ਼ ਚੰਗੀ ਰਹਿੰਦੀ। ਹੁਣ ਫਿਰ ਇਹ ਪਰਸੋਂ ਦਾ ਖੜਾ ਹੈ, ਤੇ ਚਲੋ ਅੱਜ ਬਾਬਾ ਰੱਖੇ ਸੁੱਖ ਤੇ ਆਪਣਾ ਕੰਮ ਸਹੀ ਹੋ ਜੇ ਜਮਾਂ, ਤੇ ਫਿਰ ਲੈ ਕੇ ਜਾਵਾਂਗੇ ਇਹਨੂੰ ਆਪਾਂ। ਲਓ ਜੀ ਆਪਣੇ ਅਮਰਤ ਮਿਸਤਰੀ ਜੀ ਤੇ ਇੱਧਰ ਆਪਣੇ ਭਾਣਜਾ ਜੀ ਇਹਨਾਂ ਦੇ, ਇਹਨਾਂ ਦੋਨਾਂ ਦੀ ਮਿਹਨਤ ਹੀ ਕਹਿ ਸਕਦੇ ਹਾਂ, ਚਲੋ ਮਿਹਨਤ ਹੀ ਹੁੰਦੀ ਆ ਇਹ। ਤੇ ਆਪਣੀ ਫਿਟਿੰਗ ਫੁਟਿੰਗ ਸਾਰੀ ਹੋ ਗਈ ਆ, ਪੰਪ ਵੀ ਆਪਣਾ ਕੱਸਿਆ ਗਿਆ, ਤੇ ਬਸ ਆਹ ਰਹਿ ਗਏ ਆਪਣੇ ਟਾਪੇ ਜੇ ਟੈਪਟਾਂ ਵਾਲੇ। ਕੰਮ ਹੋ ਗਿਆ ਰੈਡੀ ਆਪਣਾ ਅਮਰਤ ਦਾ? ਠੀਕ ਹੈ। ਤੇ ਹੁਣ ਆਪਾਂ ਲੈ ਕੇ ਰੱਬ ਦਾ ਨਾਂ ਇਹਨੂੰ ਪਾਉਣ ਲੱਗੇ ਆ ਗੇੜਾ। ਕਿ ਅਜੇ ਕਸਰਾ ਕੋਈ ਓਕੇ ਆ?
ਪਾਣੀ ਪਾਉਣਾ ਬਾਅਦ ਚ ਪਾ ਲਾਂਗੇ।
ਪਾਣੀ ਕੇਰਾਂ ਦਾ ਹੋਊਗਾ ਮਾੜਾ ਮੋਟਾ ਕੇ
ਹਾਂ, ਵਾਲੀਆਂ ਪਾਈਆਂ ਤੇ ਵਾਲੀਆਂ ਪਾਉਣਾ ਚੱਕ ਕੇ ਵਾਲੀਆਂ ਫੜਾ ਦੇ, ਬਾਅਦ ਨੂੰ ਫੜਾ ਦੇ। ਕਿੱਥੇ ਘਰੇ ਵਾਲੀਆਂ ਲੈ ਜਾਣੀਆਂ ਤੂੰ ਕਿ ਮੈਂ ਰੱਖਣਾ?
ਪਾਉਣਾ ਤਾਂ ਪਾ ਹੀ ਲੈਂਦੇ ਆ, ਕਿਵੇਂ ਰੱਖ ਲਾ, ਮੈਂ ਕੀ ਕਰਾਉਣਾ ਇਹਨਾਂ ਤੋਂ। ਕੋਈ ਇੱਕ ਦੋ ਪੌਣੀਆਂ ਦਾ ਵਿੱਚ ਪਾ ਦੇ ਕਦੇ ਕੋਈ ਲੀਕਿੰਗ ਵਾਲੀ, ਜੇ ਕੋਈ ਮੇਰੇ ਕੰਮ ਦੀ ਹੈਗੀ ਆ ਤਾਂ।
ਆਹ ਚ ਪਾ ਦੇ, ਸਾਰੀਆਂ ਪਾ ਦੇ।
ਉਹ ਸਾਰੀਆਂ ਦਾ ਕੀ ਕਰਨੀਆਂ ਮੈਂ।
ਚੱਲ ਕੋਈ ਨਹੀਂ ਕੱਢ। ਆਇਆ ਹੁਣ ਬੱਤੀ ਜਗ ਵੀ ਗਈ ਵਾਲੇ ਪਾਸੇ ਵਾਲੀ।
ਹਾਂ ਉਹ ਤਾਰ ਲਈ ਵੀ ਸੀ। ਪਾਣੀ ਪਾ ਰਹੇ ਆ ਹੁਣ ਆਪਾਂ।
ਕਿੰਨਾ ਕੁ ਨੂੰ ਰੱਖੀਏ ਆਪਾਂ ਡਾਊਨ ਜਿਵੇਂ ਕੂਲੈਂਟ ਦੇ ਹਿਸਾਬ 'ਚ?
ਘਰੇ ਜਾ ਕੇ ਪਾਣੀ ਕੱਢ ਲਈ ਨਾ।
ਹੁਣ ਫੁੱਲ ਹੀ ਕਰਨਾ ਮੇਰੇ ਹਿਸਾਬ ਨਾਲ ਤਾਂ ਸਾਰੀ ਪੈ ਕੇ ਬਚੂਗਾ।
ਅੱਛਾ, ਪਰ ਫਿਰ ਰਹਿਣ ਦੇਣ ਪਾਣੀ।
ਹੂੰ ਬਸ ਆਹ ਪਾ ਦੇ ਜਿੰਨੀ ਕੁ ਹੈਗੀ ਆ, ਦੂਜਾ ਘਰੇ ਪਾ ਲਾਂਗੇ। ਇਹ ਆਪਣਾ ਭਾਣਜਾ ਕਹਿੰਦਾ ਕੂਲੈਂਟ ਪਾ ਹੀ ਦਿੰਨੇ ਆ, ਚਲੋ ਇਹਦੀ ਵੀ ਮੰਨਣੀ ਪੈਣੀ ਆ।
ਹੱਥ ਕੰਬੀ ਜਾਂਦੇ ਭਾਂਡੇ ਸਾਡੇ ਦੇ, ਹੱਥ ਮੈਂ ਕਿਹਾ ਕੰਬੀ ਜਾਂਦੇ।
ਹੈਂ, ਚੱਲ ਕੋਈ ਨਹੀਂ। ਟ੍ਰੈਂਡ ਭਰਿਆ ਤਾਂ ਨਹੀਂ ਹੋਣਾ ਅਜੇ। ਇਹ ਦੂਜਾ ਦਿੰਦੇ ਸੀ ਬੋਸ਼ ਦਾ, ਮੈਂ ਕਿਹਾ ਨਹੀਂ ਟਾਟਾ ਵਾਲਾ ਹੀ ਦੇ। ਹੂੰ
ਕੋਈ ਨਹੀਂ।
ਕਿਹੜੇ ਸੁੱਖਣ ਵਾਲੇ ਵਾਲੇ
ਉਹ ਐਵੇਂ ਬਈ ਫੋਰਚੂਨਰ ਗੱਡਾ ਹੀ ਆ। ਉਹ ਕਿਹੜਾ ਦੇਖ ਉਹ ਕਿਹੜਾ ਬਾਹਰ ਚ ਜਾਈ ਫਿਰ।
ਗੱਡੇ ਨੂੰ ਕੀ ਆ?
ਮੈਂ ਕਿਹਾ ਹੀ ਗੱਡਾ ਤੇ ਮੈਂ ਗੱਡੀ ਹੈ। ਵਾਹ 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 ਵਾਹ, ਚੱਲ ਆ ਦੇ ਧੱਕਾ। ਲੈ ਭੰਨ ਭੰਨ ਨੂੰ ਮੁੱਕੀ ਮਾਰ ਕੇ ਤੈਨੂੰ। ਲੈ ਮਿੱਤਰੋ,
ਲਓ ਵੀ ਕਰੈਕਟਰ ਵੀ ਆ ਗਏ ਆ।
ਮੈਂ ਵੀ head ਜੀ ਪਈ।
ਨਹੀਂ ਯਾਰ, ਐਡਾ ਤਾਂ ਨਹੀਂ ਕੱਚਾ ਬੰਦਾ ਇਹ।
ਮੈਂ ਤਾਂ ਕਹਿੰਦਾ ਵਾਹਿਗੁਰੂ।
ਇੰਨੀ ਆਵਾਜ਼ ਆ, ਆਵਾਜ਼ ਇੰਨੀ ਕਾਹਤੋਂ ਕਰੀ ਜਾਂਦਾ?
ਤੇਰੇ ਵੀ ਮੰਨਣ ਲੱਗਿਆ।
ਇੰਨੀ ਤਾਂ ਨਹੀਂ ਕਰ ਦਿੰਦਾ ਫੇਰ। ਹੈਂ,
ਜਾਲੀ ਖਾਈ ਹੋਏ ਪਈਆਂ ਖਾਈ ਨਹੀਂ।
ਲਓ ਜੀ ਆਪਣਾ ਕੰਮ ਹੋ ਗਿਆ ਰੈਡੀ। ਹੁਣ ਸ਼ੋਸ਼ਾ ਰਹਿ ਗਈ, ਚਲੋ ਆਪਣੀ ਘਰੇ ਪਈ ਆ, ਉਹ ਕੱਸ ਲਾਂਗੇ ਜਾ ਕੇ ਆਪਾਂ ਇੱਕ ਵਾਰ। ਮਾੜਾ ਮੋਟਾ ਚਲੋ ਹੈਗਾ ਉਹ ਚੱਲ ਕੇ ਇਹ ਆਪਣੇ ਬਾਈ ਅਮਰਤ ਜੀ ਕਹਿੰਦੇ ਹੋ ਜੂ ਸੈੱਟ। ਤੇ ਚਲੋ ਆਪਣਾ ਦਿਨੇ ਦਿਨੇ ਕੰਮ ਨਿਬੜ ਗਿਆ, ਹੁਣ ਆਪਾਂ ਲੱਗੇ ਹਾਂ ਤੁਰਨ। ਠੀਕ ਆ ਜੀ, ਬਹੁਤ ਮਿਹਰਬਾਨੀ।
ਚੰਗਾ ਜੀ,
ਇਹ ਆਪਣੇ ਮਿਸਤਰੀ ਅਮਰਤ ਜੀ ਆ, ਬਠਿੰਡਾ ਰੋਡ ਤੇ ਦੁਕਾਨ ਆ ਇਹਨਾਂ ਦੀ, ਮੰਡੀ ਦੇ ਗੇਟ ਦੇ ਪਹਿਲੇ ਗੇਟ ਦੇ ਸਾਹਮਣੇ ਹਨਾ, ਤਿੰਨ ਕੋਣੀ ਤੋਂ।
ਠੀਕ ਹੈ ਜੀ, ਓਕੇ।
ਤੇ ਇਹ ਇਹਨਾਂ ਦੇ ਭਾਣਜਾ, ਇਹ ਵੀ ਬੰਦਾ ਘੈਂਟ ਆ।
ਲਾਉਣ ਦੀ ਬੰਦਾ
ਆ ਹੁਣ ਆਪਾਂ ਫਿਰ ਦੂਜਾ ਟਰੈਕਟਰ ਲੈ ਕੇ ਆਵਾਂਗੇ, ਉਹਦੀ ਕਲੱਚ ਪਲੇਟ ਪਾਉਣੀ ਹੈ।
ਖੜ ਜਾ ਖੜ ਜਾ।
ਤੇ ਠੀਕ ਆ ਜੀ, ਵੀਡੀਓ ਦੀ ਕਰਨ ਲੱਗਿਆ ਸਮਾਪਤੀ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ 'ਚ ਜੀ। ਧੰਨਵਾਦ ਜੀ।